ਏ ਸੋਹਣਾਗਾ ਬਾਡੀ ਬਾਂਤਰ ਚੰਗੀ ਹੈਗੀ ਦੋਸਤੋ ਅੱਜ ਦੀ ਵੀਡੀਓ ਬਣਾ ਰਹੇ ਹਾਂ ਪਿੰਡ ਆਦਮਪੁਰਾ ਤਹਿਸੀਲ ਰਾਮਪੁਰਾ ਫੂਲ ਤੇ ਜਲਾ ਇਹਨੂੰ ਬਠੰਡਾ ਪੈ ਜਾਂਦਾ ਹੈ ਸਾਹਮਣੇ ਜਿਹੜੀ ਤੁਸੀਂ ਝੋਟੀ ਦੇਖ ਰਹੇ ਹੋ ਇਹ ਵਿਕਾਊ ਆ ਗਈ ਓਹ ਮੇਰੇ ਖਿਆਲ ਦੇ ਨਾਲ ਇਹ ਖੀਰੀ ਵੀ ਹੋ ਸਕਦੀ ਆ ਤੇ ਦੋ ਦੰਦ ਵੀ ਹੋ ਸਕਦੀ ਆ ਦੰਦ ਆਪਾਂ ਦੇਖੇ ਰਿਗੇ ਜਿਹੜੇ ਭਰਾ ਨੇ ਖਰੀਦਣੀ ਆ ਉਹ ਆ ਕੇ ਦੇਖ ਸਕਦਾ ਤੇ ਅੰਦਾਜ਼ਾ ਜਾਂ ਵੀ 2 ਸਾਲ ਦੇ ਲਗਭਗ ਇਹ ਹੋਊਗੀ ਬਾਣੀ ਮੋਟੀ ਉੱਪਰ ਨੀਚੇ ਵੀ ਹੋ ਸਕਦੀ ਹੈਗੀ ਤੇ ਇਹ ਝੋਟੀ ਵੇਚਣੀ ਆ ਬਾਈਆਂ ਨੇ ਕੋਈ ਘਰੇਲੂ ਮਜਬੂਰੀ ਦੇ ਕਾਰਨ ਇਹ ਝੋਟੀ ਬਕਾਊ ਆਗੀ ਤੇ ਆ ਆਪ ਦੀ ਤੁਸੀਂ ਫੋਟੋ ਤਸੱਲੀ ਕਰਕੇ ਖਰੀਦ ਸਕਦੇ ਹੋ ਸਕਰੀਨ ਦੇ ਉੱਤੇ ਨੰਬਰ ਚੱਲੀ ਜਾਂਦਾ ਹੈ ਝੋਟੀ ਸੋਹਣੀ ਆਗੀ ਤੇ ਬਸ ਸਮੀ ਵੀ ਵੈਸੇ ਚੰਗੀ ਹੈ ਥੋੜੀ ਜਿਹੀ ਸੇਵਾ ਦੀ ਲੋੜ ਆ ਬਸ ਫੇਸ ਦੇਖ ਸਕਦੇ ਹੋ ਸੋਹਣਾਗਾ ਸਿੰਗ ਦੇਖ ਸਕਦੇ ਹੋ ਬਹੁਤ ਕੁੰਡੇ ਹੈਗੇ ਤੇ ਤਕਰੀਬਨ ਕਾਲੀ ਹੈਗੀ ਪੂਛ ਦੇ ਵਿੱਚ ਥੋੜੇ ਜੇ ਵਾਲ ਵਾਈਟ ਹੈਗੇ ਹੈਗੇ ਬਸ ਥੋੜੀ ਜਿਹੀ ਸੇਵਾ ਦੀ ਲੋੜ ਆ ਗਈ ਥੋੜੀ ਜਿਹੀ ਸੇਵਾ ਨਾਲ ਇਹ ਦੋ ਤਿੰਨ ਗਟਿਆਂ ਨਾਲ ਹੀ ਇਹ ਮੈਦ ਆ ਥੋੜਾ ਘਣਾ ਪਾਊਡਰ ਪਾ ਕੇ ਤੇ ਇਹ ਗੱਬਣ ਹੋਣ ਦੇ ਲਾਇਕ ਆ ਗਈ ਬਾਕੀ ਜੋ ਰੇਟ ਆ ਉਹ 40000 ਥੋੜਾ ਗਾਣਾ ਵਿੱਚੋਂ ਮੌਕੇ ਤੇ ਮਾਣਦਾਨ ਜ਼ਰੂਰ ਹੋ ਜਾਊਗਾ ਇਹਦੇ ਵਿੱਚੋਂ ਜ਼ਿਆਦਾ ਨਹੀਂ ਹੋਣਾ ਉਹੀ ਭਰਾ ਫੋਨ ਲਾਇਓ ਕਿਉਂਕਿ ਡਿਟੇਲ ਤੁਹਾਨੂੰ ਆਪਾਂ ਸਾਰੀ ਦੱਸਤੀ ਤੇ ਮਾੜਾ ਮੋਟਾ ਮਾਣਦਾਨ ਹੋ ਜਾਊਗਾ 40000 ਦੇ ਵਿੱਚੋਂ ਤੇ ਤੁਸੀਂ ਆਪ ਦੀ ਆਗੇ ਫੁੱਲ ਤਸੱਲੀ ਕਰਕੇ ਝੋਟੀ ਨੂੰ ਖਰੀਦ ਸਕਦੇ ਹੋਗੇ ਬਾਕੀ ਤੁਹਾਨੂੰ ਆਪਾਂ ਬੈਕ ਸਾਈਡ ਤੋਂ ਕੇਰਾ ਆਪਾਂ ਖੋਲ ਹੀ ਲੈਣੇ ਦਾ ਆਪਾਂ ਤੋਰ ਕੇ ਵੀ ਤੁਹਾਨੂੰ ਦਿਖਾ ਦਿੰਨੇ ਆ ਥਣ ਥਣ ਵੀ ਦਿਖਾ ਦਾਂਗੇ ਤੇ ਡਿਟੇਲ ਤੁਹਾਨੂੰ ਸਾਰੀ ਮੈਂ ਦੱਸ ਰਿਹਾ ਹਾਂ ਕਿਉਂਕਿ ਬਾਈ ਨੂੰ ਥੋੜਾ ਜਿਹਾ ਕੈਮਰੇ ਸਾਹਮਣੇ ਬੋਲਣ ਤੋਂ ਜੱਗਦਾ ਤੇ ਇਸ ਲਈ ਡਿਟੇਲ ਤੁਹਾਨੂੰ ਸਾਰੀ ਮੈਂ ਦੱਸ ਰਿਹਾ ਤੇ ਤੁਰਦੀ ਵਿੱਚ ਤੁਸੀਂ ਇਹਨੂੰ ਦੇਖ ਸਕਦੇ ਹੋ ਤੋਰਾ ਤਾਰਾ ਚੰਗਾ ਹੈ ਵਧੀਆ ਸਿੰਘ ਕੁੰਡੇ ਹੈ ਜਮਾ ਮੋੜ ਲਾ ਫੇਸ ਸੋਹਣਾ ਹੈਗਾ ਬਾਡੀ ਬੰਤਰ ਚੰਗੀ ਹੈਗੀ ਬਸ ਥੋੜੀ ਜੀ ਸੰਭਾਲ ਦੀ ਲੋੜ ਹੈਗੀ ਤੇ ਤਕਰੀਬਨ ਗੱਭਣ ਹੋਣ ਦੇ ਲਾਇਕ ਹੀ ਹੈ ਬਜਨ ਥੋੜਾ ਜਿਹਾ ਘੱਟ ਆ ਬਸ ਬਜਨ ਜਦੋਂ ਪੂਰਾ ਹੋ ਗਿਆ ਤੇ ਇਹਨੇ ਗੱਬੜ ਹੋ ਜਾਣਾ ਥੋੜੇ ਟਾਈਮ ਦੇ ਵਿੱਚ ਹੀ ਬਾਕੀ ਥਾਣ ਥਣ ਵੀ ਚੰਗੇ ਆ ਚਾਰੇ ਹੀ ਥਾਣਾਗੇ ਥਾਣਾ ਦੇ ਵਿੱਚ ਸਪੇਸ ਵੀ ਬਹੁਤ ਵਧੀਆ ਆ ਗਈ ਝੋਲੀ ਝਾਲੀ ਵੀ ਚੰਗੀ ਦਿਖਾਉਂਦੀ ਹੈਗੀ ਤਕਰੀਬਨ ਗੱਬੜ ਹੋਣ ਦੇ ਲਾਇਗਾ ਬਸ ਇਹ ਥੋੜੀ ਜੀ ਸੇਵਾ ਦੇ ਨਾਲ ਤੇ ਬਾਕੀ ਅੱਗੇ ਤਸੱਲੀ ਤੁਸੀਂ ਕਰਨੀ ਆ ਤੇ ਆਪਦੀ ਫੌਲਾ ਤਸੱਲੀ ਕਰਕੇ ਤੁਸੀਂ ਖਰੀਦ ਸਕਦੇ ਹੋ ਸਕਰੀਨ ਦੇ ਉੱਤੇ ਨੰਬਰ ਚੱਲੀ ਜਾਂਦਾ ਇਸ ਨੰਬਰ ਦੇ ਉੱਤੇ ਕਾਲ ਕਰਕੇ ਤੁਸੀਂ ਗੱਲਬਾਤ ਕਰ ਸਕਦੇ ਹੋ ਤੇ ਬਾਕੀ ਕਾਲ ਹੋਈ ਭਰਾ ਕਰਿਓ ਜਿਹਨੇ ਲੈਣੀ ਆ ਕੋਈ ਬਿਨਾਂ ਗੱਲੋਂ ਵੀ ਮਤਲਬ ਪਰੇਸ਼ਾਨ ਨਾ ਕਰਿਓ ਕਿਉਂਕਿ ਭਰਾ ਦਾ ਕੰਮ ਧੰਦਾ तकरीबन ਮਿਹਨਤ ਮਜ਼ਦੂਰੀ ਵਾਲਾ ਭਰਾ ਦਾ ਤੇ ਕਿਹੜੀ ਕੰਮ ਧੰਦੇ ਚ ਹੁੰਦਾ ਤੇ ਤੁਸੀਂ ਵੀ ਕਾਲ ਕਰਕੇ ਵੀ ਬਿਨਾਂ ਗੱਲੋਂ ਪਰੇਸ਼ਾਨ ਕਰੀ ਜਾਓ ਉਹ ਸਿਸਟਮ ਨਾ ਰੱਖਿਓ ਕਿਉਂਕਿ ਆਪਾਂ ਅੱਗੇ ਕਿਸੇ ਵੀਡੀਓ ਦੇ ਵਿੱਚ ਨਹੀਂ ਕਿਹਾ ਇਸ ਵੀਡੀਓ ਚ ਤਾਂ ਹੀ ਕਹਿ ਰਹੇ ਹਾਂਗੇ ਕਿਉਂਕਿ ਡਿਟੇਲ ਤੁਹਾਨੂੰ ਆਪ ਸਾਰੀ ਦੱਸਤੀ ਹੈ ਇਹਨਾਂ ਮੁੱਲ ਲਊਗਾ ਤੇ ਮਾੜਾ ਮੋਟਾ ਵਿੱਚੋਂ ਮਾਨਤਨ ਹੋ ਜਾਊਗਾ ਤੇ ਅੱਜ ਤਸल्ली ਕਰਕੇ ਤੁਸੀਂ ਖਰੀਦ ਸਕਦੇ ਹੋ। ਇਹ ਵੀਡੀਓ ਦੇ ਵਿੱਚ ਐਂਡ ਤੱਕ ਜੁੜਨ ਲਈ ਸਾਰੇ ਭਰਾਵਾਂ ਦਾ ਧੰਨਵਾਦ ਆ। ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ ਤੇ ਫੇਸਬੁੱਕ ਪੇਜ ਨੂੰ ਕਰ ਲਿਓ ਫੋਲੋ। ਧੰਨਵਾਦ।